ਈਰਖਾ, ਸਾੜਾ, ਜਲਨ, ਦੂਜਿਆਂ ਦੇ ਉੱਤੇ ਉਂਗਲਾਂ ਚੁੱਕਣੀਆਂ, ਕਿੰਤੂ ਪਰੰਤੂ ਕਰਨਾ, ਅਗਲੇ ਨੂੰ ਹੇਠਾਂ ਸੁੱਟਣਾ, ਅਗਲੇ ਨੂੰ ਨੀਵਾਂ ਦਿਖਾਉਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਦੋਂ ਹੁੰਦੀਆਂ ਨੇ ਜਦੋਂ ਤੁਸੀਂ ਕਿਸੇ ਦੂਸਰੇ ਦੀ ਸਫਲਤਾ ਤੋਂ, ਕਿਸੇ ਦੇ ਅੱਗੇ ਵਧਣ ਤੋਂ ਸੜਦੇ ਹੋ ਜਾਂ ਤੁਹਾਨੂੰ ਉਹ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ। ਅਜਿਹਾ ਸਾਰਾ ਕੁਛ ਜਿਹੜਾ ਹੈ ਉਹ ਸਮਾਜ ਦੇ ਵਿੱਚ, ਹਰ ਵਰਗ ਦੇ ਵਿੱਚ, ਮਤਲਬ ਹਰ ਜਗ੍ਹਾ ਉੱਤੇ ਹੁੰਦਾ ਹੈ, ਦਫ਼ਤਰਾਂ ਦੇ ਵਿੱਚ ਹੁੰਦਾ ਹੈ, ਆਂਢ ਗੁਆਂਢ 'ਚ ਹੁੰਦਾ, ਘਰਾਂ ਦੇ ਵਿੱਚ ਹੁੰਦਾ। ਬਹੁਤ ਵਾਰ ਅਸੀਂ ਸੁਣਿਆ ਕਿ ਜੇ ਕਿਸੇ ਨੇ ਵੱਡੀ ਗੱਡੀ ਵੀ ਲੈ ਆਂਦੀ ਜਾਂ ਅੱਛਾ ਘਰ ਬਣਾ ਲਿਆ ਜਾਂ ਕੁਛ ਵੀ ਹੈ, ਤੇ ਬਹੁਤ ਘੱਟ ਲੋਕ ਜਿਹੜੇ ਨੇ ਉਹਦੇ ਉੱਤੇ ਖੁਸ਼ ਹੁੰਦੇ ਨੇ। ਵਧੇਰੇ ਕਰਕੇ ਲੋਕਾਂ ਨੂੰ ਸਮੱਸਿਆ ਹੀ ਹੋ ਜਾਂਦੀ ਹੈ। ਇਵੇਂ ਹੀ ਪਰਿਵਾਰਾਂ ਦੇ ਵਿੱਚ ਵੀ ਜੇ ਕਿਸੇ ਦੇ ਨਾਲ ਕੋਈ ਇੱਕ ਅੱਧਾ ਜਾਂ ਕੋਈ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਵੀ ਫੈਮਿਲੀ ਮੈਂਬਰਸ ਹੁੰਦੇ ਨੇ ਜਿਨ੍ਹਾਂ ਨੂੰ ਕਿਸੇ ਦੀ ਅਗਾਂਹ ਵਧਣਾ ਜਿਹੜਾ ਹੈ ਉਹ ਹਜ਼ਮ ਨਹੀਂ ਹੁੰਦਾ। ਉਹਦੇ ਨਾਲ ਫਿਰ ਕੀ ਹੁੰਦਾ ਕਿ ਉਹ ਬਾਕੀਆਂ ਦੇ ਨਾਲ ਵੀ ਉਹਨਾਂ ਦੀਆਂ ਜਿਹੜੀਆਂ ਲੱਤਾਂ ਖਿੱਚਣੀਆਂ, ਪੰਜਾਬੀ ਦੇ ਵਿੱਚ ਇਹ ਕਹਿੰਦੇ ਕਿ ਲੱਤ ਖਿੱਚਦੇ ਨੇ, ਜਾਂ ਉਹਨਾਂ ਨੂੰ ਬਦਨਾਮ ਕਰਦੇ ਨੇ, ਜਾਂ ਉਹਨਾਂ ਲਈ ਨੈਗੇਟਿਵ ਬੋਲਦੇ ਨੇ। ਇਹ ਆਮ ਹੈ, ਇਹ ਇੱਕ ਮਨੁੱਖੀ ਵਰਤਾਰਾ ਹੈ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੁੰਦਾ ਕਿ ਤੁਸੀਂ ਅੱਗੇ ਜਾ ਰਹੇ ਹੋ ਔਰ ਜਿਹੜਾ ਤੁਹਾਡੀ ਸਫਲਤਾ ਤੋਂ ਨਹੀਂ ਹਜ਼ਮ ਤੁਹਾਡੀ ਸਫਲਤਾ ਕਰਦਾ, ਉਹ ਫਿਰ ਅਜਿਹੇ ਕੰਮ ਤੁਹਾਡੇ ਲਈ ਕਰੇਗਾ ਹੀ ਕਰੇਗਾ। ਮੈਨੂੰ ਬਹੁਤ ਵਾਰੀ ਯਾਦ ਆਉਂਦਾ ਕਿ ਕਿਸੇ ਨੇ ਕਿਹਾ ਕਿ ਵਰਦਾਨ ਲੈ, ਤੈਨੂੰ ਦੇਣਾ ਕੀ ਹੈਗਾ। ਕਹਿੰਦਾ ਠੀਕ ਆ, ਜੋ ਮੈਨੂੰ ਦਓਗੇ ਨਾ ਉਸ ਤੋਂ ਡਬਲ ਜਿਹੜਾ ਹੈ ਉਹ ਜੇ ਗੁਆਂਢੀਆਂ ਨੂੰ ਮਿਲੇਗਾ, ਹੈ ਨਾ। ਤੇ ਉਹ ਕਹਿੰਦਾ ਠੀਕ ਆ, ਕਹਿੰਦਾ ਮੇਰੀ ਇੱਕ ਅੱਖ ਕੱਢ ਦਿਓ ਤੇ ਗੁਆਂਢੀਆਂ ਦੀ ਦੋਨੋਂ ਮਤਲਬ ਚਲੇ ਜਾਣਗੀਆਂ। ਅਸੀਂ ਇੱਥੋਂ ਤੱਕ ਚਲੇ ਜਾਂਦੇ ਹਾਂ ਕਿ ਆਪਣਾ ਨੁਕਸਾਨ ਜੇ 1 ਰੁਪਏ ਦਾ ਹੁੰਦਾ ਤੇ ਦੂਸਰੇ ਦਾ 2 ਰੁਪਏ ਦਾ ਨੁਕਸਾਨ ਕਰਕੇ ਅਸੀਂ ਬੜੇ ਖੁਸ਼ ਹੁੰਦੇ ਹਾਂ। ਇਹ ਸਾੜਾ ਹੈ। ਇਹ ਸਾੜਾ ਜਿਹੜਾ ਹੈ ਇਹ ਕਈ ਵਾਰੀ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਤੁਸੀਂ ਨਾ ਆਪ ਸੌਖੇ ਰਹਿੰਦੇ ਹੋ। ਜਦੋਂ ਤੁਸੀਂ ਅਜਿਹੀ ਨੈਗੇਟਿਵਿਟੀ ਫੈਲਾਉਂਦੇ ਹੋ ਤੇ ਤੁਸੀਂ ਆਪ ਵੀ ਪਰੇਸ਼ਾਨ ਰਹਿੰਦੇ ਹੋ। ਕਦੀ ਵੀ ਜਿਹੜਾ ਦੂਜਿਆਂ ਲਈ ਕੰਡੇ ਬੀਜਦਾ ਹੈ, ਇਹ ਕਦੇ ਨਹੀਂ ਹੁੰਦਾ ਕਿ ਉਹਨੂੰ ਕੰਡੇ ਨਹੀਂ ਚੁੱਭਣਗੇ। ਉਹਨੂੰ ਉਹਦੇ ਹੱਥਾਂ 'ਚ ਵੀ ਲੱਗਣਗੇ, ਉਹਦੇ ਪੈਰਾਂ 'ਚ ਵੀ ਲੱਗਣਗੇ, ਕਿਉਂਕਿ ਕੰਡਾ ਕੰਡਾ ਹੀ ਹੈ। ਇਹ ਕਦੀ ਨਹੀਂ ਹੁੰਦਾ ਹੈ ਕਿ ਕੁਦਰਤ ਜਿਹੜੀ ਹੈ ਕਿ ਤੁਸੀਂ ਦੂਜਿਆਂ ਲਈ ਕੰਡੇ ਖਿਲਾਰੋ ਤੇ ਤੁਹਾਡੇ ਲਈ ਫੁੱਲ ਆਉਣਗੇ। ਨਹੀਂ, ਖਾਸ ਕਰਕੇ ਜਦੋਂ ਅਸੀਂ ਆਪਣਿਆਂ ਦੇ ਲਈ ਕੰਡੇ ਖਿਲਾਰਦੇ ਹਾਂ, ਖਾਸ ਕਰਕੇ ਅਸੀਂ ਜਦੋਂ ਆਪਣਿਆਂ ਲਈ ਕੰਡੇ ਖਿਲਾਰਦੇ ਹਾਂ, ਕਿਉਂਕਿ ਬੇਗਾਨੇ ਜਿਹੜੇ ਨੇ ਉਹ ਤੁਹਾਡੇ ਕੰਡਿਆਂ ਦੀ ਪਰਵਾਹ ਨਹੀਂ ਕਰਦੇ ਔਰ ਤੁਸੀਂ ਬੇਗਾਨਿਆਂ 'ਤੇ ਕੰਡੇ ਖਿਲਾਰਦੇ ਵੀ ਨਹੀਂ ਹੋ, ਕਿਉਂਕਿ ਸਾਨੂੰ ਜ਼ਿਆਦਾ ਕਰਕੇ ਤਕਲੀਫ ਜਿਹੜੀ ਹੁੰਦੀ ਉਹ ਸਾਡੇ ਆਪਣਿਆਂ ਦੀ, ਆਪਣੇ ਨੇੜਲਿਆਂ ਦੀ ਹੁੰਦੀ ਹੈ। ਸ਼ਰੀਕੇ ਭਾਈਚਾਰੇ ਦੇ ਵਿੱਚ, ਆਪਣੇ ਦੋਸਤਾਂ ਦੇ ਵਿੱਚ, ਆਪਣੇ ਆਂਢ ਗੁਆਂਢ ਦੇ ਵਿੱਚ, ਜਿਨ੍ਹਾਂ ਨਾਲ ਸਾਡਾ ਕੰਸਰਨ ਨੇੜੇ ਦਾ ਹੁੰਦਾ, ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਹਾਂ, ਅਸੀਂ ਉਹਨਾਂ ਲਈ ਕੰਡੇ ਬੀਜਦੇ ਹਾਂ, ਉਹਨਾਂ ਲਈ ਕੰਡੇ ਖਿਲਾਰਦੇ ਹਾਂ। ਔਰ ਤਕਲੀਫ ਵੀ ਫਿਰ ਜੇ ਉਹਨਾਂ ਨੂੰ ਹੁੰਦੀ, ਕੰਡੇ ਖਿਲਾਰਨ ਵਾਲੇ ਨੂੰ ਵੀ ਹੁੰਦੀ। ਤੁਸੀਂ ਦੂਜੇ ਨੂੰ ਦੁਖੀ ਕਰਦੇ ਹੋ, ਕੁਦਰਤ ਕਦੇ ਵੀ ਇਵੇਂ ਨਹੀਂ ਕਰਦੀ ਹੈਗੀ ਕਿ ਉਹ ਤੁਹਾਨੂੰ ਦੁਖੀ ਨਾ ਕਰੇ। ਇੱਕ ਗੁਲਾਬ ਦੇ ਫੁੱਲ ਵੇਚਣ ਵਾਲਾ ਜਿਹੜਾ ਹੈ, ਉਹਦੇ ਹੱਥਾਂ 'ਚੋਂ ਗੁਲਾਬ ਦੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ, ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ। ਇਹਦਾ ਮਤਲਬ ਜੋ ਕੁਛ ਤੁਸੀਂ ਦੂਸਰਿਆਂ ਨੂੰ ਦਿੰਦੇ ਹੋ, ਬਾਰ-ਬਾਰ ਦਿੰਦੇ ਹੋ, ਉਹ ਤੁਹਾਡੇ ਕੋਲ ਵੀ ਉਹੀ ਰਹਿ ਜਾਂਦਾ। ਕਦੇ ਕਿਸੇ ਦੀਆਂ ਖੁਸ਼ੀਆਂ ਨੂੰ, ਕਦੇ ਕਿਸੇ ਦੇ ਹਾਸਿਆਂ ਨੂੰ, ਕਦੇ ਕਿਸੇ ਦੇ ਅਗਾਂਹ ਵਧਣ ਨੂੰ ਨਜ਼ਰ ਨਾ ਲਗਾਇਆ ਕਰੋ, ਜਾਂ ਉਹਦੇ ਤੋਂ ਸੜਿਆ ਨਾ ਕਰੋ, ਜਾਂ ਉਹਦੇ ਨਾਲ ਈਰਖਾ ਨਾ ਕਰੋ। ਖੁਸ਼ ਹੋਇਆ ਕਰੋ, ਕਿਉਂਕਿ ਕੁਦਰਤ ਖੁਸ਼ ਹੋਣ ਵਾਲਿਆਂ ਦੀਆਂ ਝੋਲੀਆਂ ਭਰਦਾ। ਸਿਆਣੇ ਕਹਿੰਦੇ ਨੇ, ਮਾਪਿਆਂ ਦੀਆਂ ਤੇ ਬਜ਼ੁਰਗਾਂ ਦੀਆਂ ਅਸੀਸਾਂ ਕਦੀ ਖਾਲੀ ਨਹੀਂ ਜਾਂਦੀਆਂ। ਪਰ ਅਸੀਂ ਕੀ ਕੀਤਾ? ਬਜ਼ੁਰਗਾਂ ਦੀਆਂ ਅਸੀਸਾਂ ਲੈਣੀਆਂ ਬੰਦ ਕਰ ਦਿੱਤੀਆਂ। ਬਜ਼ੁਰਗ ਬਦਦੁਆ ਨਹੀਂ ਦਿੰਦੇ, ਪਰ ਜਦੋਂ ਬਜ਼ੁਰਗਾਂ ਦੀ ਰੂਹ ਰੋਂਦੀ ਆ, ਬਜ਼ੁਰਗਾਂ ਦੇ ਦਿਲ ਰੋਂਦੇ ਨੇ, ਬਜ਼ੁਰਗ ਤੰਗ ਹੁੰਦੇ ਨੇ, ਤੇ ਕੁਦਰਤ ਜਿਹੜੀ ਹੈ ਉਹ ਬਜ਼ੁਰਗਾਂ ਦੇ ਫੈਸਲੇ ਜਿਹੜੇ ਨੇ ਉਹ ਆਪ ਲੈਂਦੀ ਹੈ। ਖਾਸ ਕਰਕੇ ਉਹਨਾਂ ਦੇ ਜਿਹੜੇ ਕਿਸੇ ਨੂੰ ਕੁਛ ਨਹੀਂ ਕਹਿੰਦੇ, ਖਾਸ ਕਰਕੇ ਉਹ ਜਿਹੜੇ ਰੱਬ ਦੇ ਬਹੁਤ ਨੇੜੇ ਹੁੰਦੇ ਨੇ। ਖਾਸ ਕਰਕੇ ਮਾਂ-ਬਾਪ ਜਿਹੜੇ ਨੇ, ਉਹ ਜਿਵੇਂ ਦੇ ਵੀ ਹੁੰਦੇ ਨੇ, ਉਹ ਤੁਹਾਡੇ ਜਨਮਦਾਤਾ ਨੇ। ਰੱਬ ਨੇ ਆਪਣੀ ਥਾਂ ਦੇ ਉੱਤੇ ਮਾਂ-ਬਾਪ ਬਣਾਏ। ਇਸ ਕਰਕੇ ਮਾਂ-ਬਾਪ ਜਿਹੜੇ ਨੇ, ਜੇ ਉਹ ਕਿਤੇ ਕਿਸੇ ਵੀ ਤਰ੍ਹਾਂ ਦਾ ਕੁਛ ਕਰਦੇ ਨੇ, ਉਹਨਾਂ ਦੇ ਨਾਲ ਜੈਲਸ, ਬਹੁਤ ਥਾਵਾਂ 'ਤੇ ਮਾਪਿਆਂ ਦੇ ਨਾਲ ਹੀ ਬਹੁਤ ਕੁਛ ਹੋਣਾ ਸ਼ੁਰੂ ਹੋ ਜਾਂਦਾ, ਭੈਣ ਭਰਾਵਾਂ ਦੇ ਨਾਲ ਬਹੁਤ ਕੁਛ ਹੋਣਾ ਸ਼ੁਰੂ ਹੋ ਜਾਂਦਾ, ਆਪਸ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਬਹੁਤ ਕੁਛ ਹੋਣਾ ਸ਼ੁਰੂ ਹੋ ਜਾਂਦਾ। ਕਹਿੰਦੇ ਨੇ ਜਦੋਂ ਇਵੇਂ ਦੀਆਂ ਚੀਜ਼ਾਂ ਪਰਿਵਾਰਾਂ ਦੇ ਵਿੱਚ, ਆਪਣਿਆਂ ਦੇ ਵਿੱਚ ਹੋਣ ਲੱਗ ਜਾਣ, ਤੇ ਜਿਹੜੀ ਤਰੱਕੀ ਹੈ ਜਾਂ ਰਹਿਮਤਾਂ ਨੇ ਜਾਂ ਖੁਸ਼ਹਾਲੀ ਹੈ, ਉਹ ਬਹੁਤ ਵਾਰ ਨਹੀਂ ਆਉਂਦੀ।
ਇਸ ਕਰਕੇ ਸਾੜਾ ਕਰਨ ਨਾਲੋਂ ਬੈਟਰ ਇਹ ਹੈ ਕਿ ਕਿਵੇਂ ਉਹਨੇ ਅੱਗੇ ਕਦਮ ਚੁੱਕੇ, ਤੁਸੀਂ ਪ੍ਰੇਰਨਾ ਉਹਦੇ ਤੋਂ ਲੈ ਸਕਦੇ ਹੋ। ਜੇ ਤੁਸੀਂ ਪ੍ਰੇਰਨਾ ਨਹੀਂ ਲੈਣੀ, ਤੁਹਾਨੂੰ ਨਹੀਂ ਚੰਗਾ ਲੱਗਦਾ, ਜੇ ਤੁਸੀਂ ਕਿਸੇ ਲਈ ਚੰਗਾ ਨਹੀਂ ਬੋਲ ਸਕਦੇ ਤਾਂ ਤੁਸੀਂ ਬੁਰਾ ਕਿਉਂ ਬੋਲਦੇ ਹੋ? ਕਹਿੰਦੇ ਹਰ ਰੋਜ਼ ਕਰਮ ਜਿਹੜੇ ਹੈ ਉਹ ਤੁਸੀਂ ਬਣਾਉਂਦੇ ਹੋ। ਤੁਸੀਂ ਕਿਸੇ ਨੂੰ ਮਾੜੇ ਸ਼ਬਦ ਬੋਲਦੇ ਹੋ, ਉਹ ਤੁਹਾਡਾ ਕਰਮ ਬਣਦਾ। ਇਹ ਕਦੇ ਨਹੀਂ ਹੋਏਗਾ ਕਿ ਤੁਹਾਨੂੰ ਉਹਦੀ ਸਜ਼ਾ ਨਹੀਂ ਮਿਲੇਗੀ। ਬੜੀ ਹੈਰਾਨੀ ਹੁੰਦੀ ਹੈ ਕਿ ਪੜ੍ਹਿਆ ਲਿਖਿਆ ਵਰਗ ਜਿਹੜਾ ਹੈ ਉਹ ਇੰਨਾ ਤੁਸੀਂ ਪੜ੍ਹਦੇ ਹੋ, ਇੰਨੀਆਂ ਤੁਸੀਂ ਕਹਿੰਦੇ ਹੋ ਕਿ ਅਸੀਂ ਡਿਗਰੀਆਂ ਲੈ ਲਈਆਂ, ਇੰਨਾ ਆਧੁਨਿਕ ਹੋ ਗਏ, ਅਤੇ ਫਿਰ ਵੀ ਤੁਸੀਂ ਈਰਖਾ ਕਰਦੇ ਹੋ, ਸਾੜਾ ਕਰਦੇ ਹੋ, ਦੂਸਰੇ ਦੀਆਂ ਲੱਤਾਂ ਖਿੱਚਦੇ ਹੋ। ਮਿਹਨਤ ਕਰੋ, ਹੋਰ ਮਿਹਨਤ ਕਰ ਲਓ ਤਾਂ ਕਿ ਤੁਸੀਂ ਉਸ ਤੋਂ ਅੱਗੇ ਜਾ ਸਕੋ। ਉਹ ਕਿੰਨੀ ਮਿਹਨਤ ਕਰਦਾ, ਤੁਸੀਂ ਉਸ ਤੋਂ ਜ਼ਿਆਦਾ ਮਿਹਨਤ ਕਰ ਲਵੋ। ਪਰ ਇਹ ਕਹਿ ਦੇਣਾ ਕਿ ਇਹਨੇ ਗਲਤ ਤਰੀਕਾ, ਇਹ ਗਲਤ ਹੈ ਜਾਂ ਜੋ ਵੀ ਹੈ, ਜਾਂ ਉਹਨੂੰ ਇਹ ਮਾਨਸਿਕ ਤੌਰ 'ਤੇ ਪ੍ਰੈਸ਼ਰਾਈਜ਼ ਕਰਨਾ, ਦਬਾਅ ਪਾਉਣਾ, ਉਹਨੂੰ ਪਰੇਸ਼ਾਨ ਕਰਨਾ ਕਿ ਉਹ ਟੁੱਟ ਜਾਵੇ। ਕਈ ਵਾਰੀ ਅਜਿਹਾ ਹੁੰਦਾ ਕਿ ਜਿਹਨੂੰ ਤੁਸੀਂ ਪ੍ਰੈਸ਼ਰ ਦੇ ਨਾਲ ਦਬਾਉਣਾ ਚਾਹੁੰਦੇ ਹੋ, ਉਹ ਫਿਰ ਇਲਾਸਟਿਕ ਵਾਂਗੂ ਬੜੇ ਜਿੱਦਾਂ ਬਾਊਂਸ ਹੋ ਕੇ ਬਾਲ ਜਿਹੜੀ ਹੈ ਉਹ ਉੱਪਰ ਉੱਠਦੀ ਆ, ਉਹ ਇੱਦਾਂ ਉੱਠਦੇ ਨੇ। ਦੂਸਰਾ ਇਹ ਹੈ ਕਿ ਰੱਬ ਜਿਹੜਾ ਹੈ ਉਹ ਉਸ ਬੰਦੇ ਦੇ ਕਰਮਾਂ ਦੇ ਹਿਸਾਬ ਦੇ ਨਾਲ ਉਹਨੂੰ ਫਲ ਦਿੰਦਾ। ਉਹ ਕਰਮ ਕਿਵੇਂ ਦੇ ਕਰਦਾ? ਤੁਸੀਂ ਬਦਨਾਮ ਕਰੋਗੇ, ਤੁਸੀਂ ਉਹਦੀ ਲੱਤ ਖਿੱਚੋਗੇ, ਤੁਸੀਂ ਉਹਨੂੰ ਹੇਠਾਂ ਖਿੱਚੋਗੇ, ਤੁਸੀਂ ਉਹਦੇ ਨਾਲ ਜੋ ਮਰਜ਼ੀ ਕਰੀ ਜਾਓ, ਜੇ ਉਹਦੇ ਕਰਮ ਜਿਹੜੇ ਨੇ ਉਹ ਮਾੜੇ ਨਹੀਂ, ਉਹ ਕਿਸੇ ਨਾਲ ਮਾੜਾ ਨਹੀਂ ਕਰ ਰਿਹਾ, ਉਹ ਕਿਸੇ ਦਾ ਕੁਛ ਵੀ ਇਹੋ ਜਿਹਾ ਨਹੀਂ ਕਰ ਰਿਹਾ, ਤੇ ਕੁਦਰਤ ਉਹਦੇ ਕਰਮਾਂ ਦਾ ਫਲ ਉਹਨੂੰ ਦੇਗਾ, ਉਹਨੂੰ ਵਡਿਆਈ ਵੀ ਦੇਗਾ, ਉਹਨੂੰ ਪ੍ਰਸਿੱਧੀ ਵੀ ਦੇਗਾ, ਉਹਨੂੰ ਹਿੰਮਤ ਵੀ ਦੇਗਾ, ਉਹਨੂੰ ਮਿਹਨਤ ਕਰਨ ਦੀ ਸ਼ਕਤੀ ਵੀ ਦੇਵੇਗਾ, ਉਹਨੂੰ ਅੱਗੇ ਵਧਣ ਦੇ ਲਈ ਹੱਲਾਸ਼ੇਰੀ ਵੀ ਮਿਲ ਜਾਏਗੀ। ਉਹਦੇ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਬੰਦੇ ਆ ਜਾਣਗੇ ਜਿਹੜੇ ਉਹਨੂੰ ਹੱਲਾਸ਼ੇਰੀ ਦੇਣਗੇ ਜਾਂ ਉਹਨੂੰ ਹੋਰ ਕੋਈ ਰਾਹ ਦਸੇਰਾ ਬਣ ਕੇ ਉਹਨੂੰ ਅੱਗੇ ਵਧਣ ਦੇ ਲਈ ਪ੍ਰੇਰਨਾ ਦੇਣਗੇ। ਕੁਦਰਤ ਦੇ ਰੰਗ ਨਿਆਰੇ ਨੇ, ਰੱਬ ਬਹੁਤ ਕੁਛ ਦੇਖਦਾ ਹੈ। ਇਸ ਕਰਕੇ ਸਾੜਾ ਕਰਨ ਨਾਲੋਂ ਬੈਟਰ ਹੈ ਕੁਛ ਸਿੱਖ ਲਵੋ। ਸਾੜਾ ਕਰਨ ਨਾਲੋਂ, ਨੁਕਤਾਚੀਨੀ ਕਰਨ ਨਾਲੋਂ, ਕਿਟ ਕਿਟ ਕਰਨ ਨਾਲੋਂ ਬੈਟਰ ਹੈ ਕਿ ਜੇ ਤੁਸੀਂ ਆਪਣੀ ਜ਼ਿੰਦਗੀ ਸੌਖੀ ਜੀਣੀ ਚਾਹੁੰਦੇ ਹੋ, ਆਪਣੇ ਆਪ ਨੂੰ ਸੌਖਾ ਰੱਖਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਮੈਂ ਖੁਸ਼ ਰਵਾਂ, ਤੇ ਦੂਜਿਆਂ ਨੂੰ ਖੁਸ਼ ਰਹਿਣ ਦਿਓ, ਕਿਉਂਕਿ ਜਿੱਥੇ ਤੁਸੀਂ ਦੂਜੇ ਨੂੰ ਦੁਖੀ ਕਰੋਗੇ, ਇਹ ਕੌੜਾ ਸੱਚ ਹੈ, ਤੁਸੀਂ ਕਦੇ ਸੌਖੇ ਨਹੀਂ ਰਹੋਗੇ।
ਔਰ ਜਿਹੜੇ ਅਜਿਹੀਆਂ ਚੀਜ਼ਾਂ ਬਰਦਾਸ਼ਤ ਕਰਕੇ, ਚੁੱਪ ਕਰ ਕੇ ਬਰਦਾਸ਼ਤ ਕਰ ਲੈਂਦੇ ਨੇ, ਕੁਦਰਤ ਉਹਨਾਂ ਨੂੰ ਕਦੇ ਵੀ ਹੇਠਾਂ ਨਹੀਂ ਡਿੱਗਣ ਦਿੰਦੀ। ਬੋਲ ਜਾਣਾ, ਸ਼ਬਦ ਜਿਹੜੇ ਨੇ, ਸ਼ਬਦਾਂ ਦਾ ਕਹਿੰਦੇ ਨੇ, ਸ਼ਬਦ ਅਰਸ਼ ਤੇ ਵੀ ਪਹੁੰਚਾ ਦਿੰਦੇ ਨੇ ਤੇ ਸ਼ਬਦ ਫਰਸ਼ ਤੇ ਵੀ ਲੈ ਆਉਂਦੇ ਨੇ। ਕਈ ਵਾਰੀ ਸ਼ਬਦਾਂ ਦਾ ਜਿਹੜਾ ਬੋਲਿਆ ਹੋਇਆ ਹੁੰਦਾ, ਫਿਰ ਉਹ ਫਕੀਰ ਦੀ ਝੋਲੀ ਦੇ ਵਿੱਚੋਂ ਲਟਕਦੀ ਹੋਈ ਦਾਲ ਦਾ ਪਾਣੀ ਜਿਹੜਾ, ਫਿਰ ਉਹ ਇੱਦਾਂ ਜਾਂਦਾ, ਕਿਉਂਕਿ ਬੋਲ ਬਹੁਤ ਕੁਛ ਕਰਾ ਲੈਂਦੇ ਨੇ। ਤੁਸੀਂ ਈਰਖਾ 'ਚ, ਸਾੜੇ 'ਚ ਬਹੁਤ ਕੁਛ ਬੋਲ ਜਾਂਦੇ ਹੋ, ਚਾਹੇ ਪਰਿਵਾਰਾਂ ਦੇ ਵਿੱਚ ਬੋਲ ਜਾਂਦੇ ਹੋ, ਕਦੀ ਬੌਸ ਨੂੰ ਬੋਲ ਜਾਂਦੇ ਹੋ, ਕਦੀ ਆਪਣੇ ਆਸ-ਪਾਸ ਜਿਹੜੇ ਕੰਮ ਕਰਨ ਵਾਲੇ ਨਾਲ ਨੇ ਉਹਨਾਂ ਨੂੰ ਬੋਲਦੇ ਹੋ, ਤੇ ਫਿਰ ਉਹਦਾ ਭੁਗਤਾਨ ਵੀ ਤੇ ਤੁਸੀਂ ਹੀ ਕਰਨਾ। ਇਸ ਕਰਕੇ ਜਿਹੜੇ ਸ਼ਬਦ ਬੋਲਦੇ ਹੋ, ਉਹ ਤੁਹਾਡੀ ਪਰਵਰਿਸ਼ ਵੀ ਦੱਸ ਦਿੰਦਾ ਹੈ, ਤੁਹਾਡੀ ਅਕਲ ਵੀ ਦੱਸ ਦਿੰਦਾ ਹੈ, ਤੁਹਾਡਾ ਠਹਿਰਾਅ ਦੱਸ ਦਿੰਦਾ ਹੈ, ਤੁਹਾਡੇ 'ਚ ਨਿਮਰਤਾ ਕਿਤਨੀ ਹੈ ਉਹ ਦੱਸ ਦਿੰਦਾ ਹੈ, ਤੁਹਾਡਾ ਦਿਮਾਗ ਕਿੰਨਾ ਕੁ ਸਹਿਜ ਹੈ ਉਹ ਦੱਸ ਦਿੰਦਾ ਹੈ, ਤੁਹਾਡੇ 'ਚ ਹੰਕਾਰ ਕਿੰਨਾ ਹੈ ਉਹ ਦੱਸ ਦਿੰਦਾ ਹੈ। ਹੰਕਾਰ ਜਿਹੜਾ ਹੈ ਉਹ ਲੈ ਡੁੱਬਦਾ, ਸਾੜਾ ਜਿਹੜਾ ਹੈ ਉਹ ਵੀ ਲੈ ਡੁੱਬਦਾ। ਸਾੜਾ ਜਿਹੜੇ ਕਰਦੇ ਨੇ, ਉਹ ਕਦੇ ਅੱਗੇ ਨਹੀਂ ਵੱਧ ਸਕਦੇ। ਉਹ ਫਿਰ ਪਾਣੀ 'ਚ ਮਧਾਣੀ ਪਾ ਕੇ ਬੈਠੇ ਰਹਿੰਦੇ ਨੇ, ਸੜਦੇ ਰਹਿੰਦੇ ਨੇ, ਕੁੜ੍ਹਦੇ ਰਹਿੰਦੇ ਨੇ ਤੇ ਆਪਣੇ ਕੰਡੇ ਸਾੜਦੇ ਰਹਿੰਦੇ ਨੇ। ਸੋ ਕਦੇ ਵੀ ਕਿਸੇ ਦੀ ਸਫਲਤਾ ਤੋਂ ਦੁਖੀ ਨਾ ਹੋਇਆ ਕਰੋ, ਕਿਸੇ ਦੇ ਨਾਲ ਈਰਖਾ ਨਾ ਕਰਿਆ ਕਰੋ। ਉਹ ਉਹਦੇ ਆਪਣੇ ਕਰਮ ਨੇ, ਉਹਨੇ ਆਪਣੇ ਚੰਗੇ ਕਰਮਾਂ ਦਾ ਖੱਟਿਆ ਖਾਣਾ। ਤੁਸੀਂ ਈਰਖਾ ਸਾੜਾ ਕਰਕੇ ਆਪਣੇ ਕਰਮ ਮਾੜੇ ਕਰਦੇ ਹੋ ਤੇ ਤੁਸੀਂ ਆਪਣੇ ਉਹਨਾਂ ਈਰਖਾ ਸਾੜਾ ਕੀਤੇ ਹੋਏ ਕਰਮਾਂ ਦਾ ਖਾਣਾ ਹੈ। ਤੁਸੀਂ ਕਦੇ ਫਿਰ ਖੁਸ਼ ਨਹੀਂ ਰਹਿ ਸਕਦੇ। ਇਹ ਪਰਤਾ ਕੇ ਦੇਖਿਓ ਕਿ ਤੁਸੀਂ ਜਦੋਂ ਦੂਜਿਆਂ ਨੂੰ ਸਾੜੇ ਦੇ ਵਿੱਚ ਲਫ਼ਜ਼ ਬੋਲਦੇ ਹੋ, ਤੁਸੀਂ ਦੂਸਰੇ ਨੂੰ ਤੰਗ ਕਰਦੇ ਹੋ, ਪਰੇਸ਼ਾਨ ਕਰਦੇ ਹੋ, ਕਿ ਕੀ ਤੁਸੀਂ ਆਪ ਸੈਟਿਸਫਾਈਡ ਹੁੰਦੇ ਹੋ? ਤੁਸੀਂ ਕਿੰਨਾ ਕੁ ਖੁਸ਼ ਰਹਿੰਦੇ ਹੋ? ਕੁਛ ਦੇਰ ਲਈ ਤੁਹਾਨੂੰ ਲੱਗਦਾ ਕਿ ਮੈਂ ਬਹੁਤ ਅੱਛਾ ਕਰ ਰਿਹਾ, ਮੈਂ ਉਹਨੂੰ ਆਹ ਚੀਜ਼ਾਂ ਸੁਣਾ ਦਿੱਤੀਆਂ, ਮੈਂ ਉਹਨੂੰ ਆਹ ਕਹਿ ਦਿੱਤਾ, ਪਰ ਨਹੀਂ, ਤੁਸੀਂ ਆਪਣਾ ਕਰਮ ਮਾੜਾ ਕੀਤਾ। ਕੁਦਰਤ ਨੇ ਜਿਹੜਾ ਹਿਸਾਬ ਕਿਤਾਬ ਖੋਲ੍ਹਿਆ ਹੋਇਆ, ਤੁਹਾਡੇ ਕਰਮ ਉਹਦੇ ਵਿੱਚ ਲਿਖੇ ਗਏ, ਤੁਸੀਂ ਉਹਦਾ ਹਿਸਾਬ ਕਿਤਾਬ ਦਵੋਗੇ, ਉਹਦਾ ਹਿਸਾਬ ਕਿਤਾਬ ਭੁਗਤੋਗੇ। ਸੋ ਕਦੇ ਵੀ ਜੇ ਕੋਈ ਮਾੜਾ ਬੋਲਦਾ ਜਾਂ ਸਾੜਾ ਕਰਦਾ, ਆਪਣੇ ਆਪ ਨੂੰ ਮਜ਼ਬੂਤ ਬਣਾ ਕੇ ਰੱਖੋ। ਜੋ ਤੁਹਾਡੇ ਵਿੱਚ ਕੈਪੇਬਿਲਿਟੀ ਹੈ, ਜੋ ਤੁਹਾਡਾ ਕੈਲੀਬਰ ਹੈ, ਉਹਨੂੰ ਹੇਠਾਂ ਨਾ ਸੁੱਟੋ। ਸੋਹਣਾ ਕੰਮ ਕਰੋ, ਮਿਹਨਤ ਕਰੋ, ਕੁਦਰਤ ਜਿਹੜੀ ਹੈ ਉਹ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਦੇਗੀ। ਬੰਦਾ ਤਾਂ ਅਗਲੇ ਦੇ ਮੂੰਹ ਦੇ ਵਿੱਚੋਂ, ਕਹਿੰਦੇ ਨੇ ਕਿ ਜੇ ਬੰਦੇ ਦੇ ਵੱਸ ਹੋਵੇ ਤਾਂ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਵੀ ਨਾ ਜਾਣ ਦੇਵੇ, ਤੇ ਜਿਹੜਾ ਰੱਬ ਹੈ, ਕੁਦਰਤ ਹੈ, ਉਹ ਪੱਥਰ ਦੇ ਵਿੱਚ ਕੀੜਿਆਂ ਨੂੰ, ਪਾਣੀ ਦੇ ਵਿੱਚ ਕੀੜਿਆਂ ਨੂੰ, ਹਰ ਜਗ੍ਹਾ ਦੇ ਉੱਤੇ ਜੇ ਜ਼ਿੰਦਗੀ ਦਿੰਦਾ ਤਾਂ ਉਹਨੂੰ ਖਾਣ ਨੂੰ ਵੀ ਦਿੰਦਾ। ਸੋ ਰੱਬ 'ਤੇ ਤੇ ਕੁਦਰਤ ਦੇ ਉੱਤੇ ਭਰੋਸਾ ਜ਼ਰੂਰ ਰੱਖੋ, ਆਪਣੀ ਮਿਹਨਤ ਜਿਹੜੀ ਹੈ ਉਹ ਜਾਰੀ ਰੱਖੋ। ਦੁਨੀਆ ਐਵੇਂ ਕਰਦੀ ਹੈ। Thank you, ਸ਼ੁਕਰੀਆ, ਮਿਹਰਬਾਨੀ।